ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਹੋ ਗਏ ਆ ਜੀ ਰੈਡੀ ਤੇ ਚੱਲੇ ਆ ਜੋਬਨ ਦੀ ਵੀਡੀਓ ਬਣਾਉਣ। ਜੋਬਨ ਵੀ ਆ ਗਿਆ ਵਾ ਬਾਹਰੋਂ ਤੇ ਅੱਜ ਵਾਹਵਾ ਦਿਨਾਂ ਬਾਅਦ ਚੱਲੇ ਆ ਤੇ ਵੇਖੋ ਕੀ ਮਾਹੌਲ ਆ ਉੱਥੇ ਹੁਣ। ਤੇ ਰੁਪਿੰਦਰ ਵੀ ਹੋ ਗਈ ਆ ਤਿਆਰ ਆ, ਉਹ ਤੁਹਾਨੂੰ ਦੱਸੀਏ। ਦੱਸੋ ਜੀ ਵਿਚਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਜੇ ਸਾਰਿਆਂ ਦਾ? ਆਪਣਾ ਵਧੀਆ ਹੀ ਆ ਤੁਹਾਡੇ ਸਾਹਮਣੇ ਹੀ।
ਅੱਜ ਬੜੇ ਦਿਨਾਂ ਬਾਅਦ ਚੱਲੇ ਆਂ।
ਜੋਨ ਭਾਜੀ ਘਰ ਚੱਲੇ ਆਪਾਂ ਹਫਤੇ ਬਾਅਦ।
ਹੂੰ।
ਤੇ ਪਹਿਲਾਂ ਤੁਹਾਡੇ ਨਾਲ ਇੱਕ ਅਸੀਂ ਗੱਲ ਕਰਨੀ ਆ ਸਭ ਤੋਂ ਜ਼ਰੂਰੀ। ਠੀਕ ਆ, ਤੁਸੀਂ ਵੀ ਨਾਲ ਆਓ।
ਜ਼ਰੂਰੀ ਗੱਲਬਾਤ ਇਹ ਆ ਵੀ ਆਪਾਂ ਨਵਾਂ ਚੈਨਲ ਬਣਾਇਆ ਵਾ।
ਹਾਂਜੀ।
ਤੇ ਉੱਤੇ
ਸਭ ਤੋਂ ਵੱਡੀ ਖੁਸ਼ਖਬਰੀ ਤੁਹਾਨੂੰ ਇਹੀ ਆ ਕਿ ਅਸੀਂ ਇੱਕ ਨਿਊ ਚੈਨਲ ਬਣਾਇਆ ਵਾ, ਉਹਦਾ ਨਾਮ ਹੈਗਾ ਵਾ Lovely Rupinder kahlon.
ਕਾਲੋਂ। ਤੇ ਉੱਤੇ ਵੀਡੀਓ ਚੱਲਣ ਦੀ ਆ ਜੀ ਅਨਪੜ੍ਹ ਜਨਾਨੀਆਂ।
ਹਾਂਜੀ।
ਤੇ ਵੀਡੀਓ ਬਹੁਤ ਹਾਸੇ ਵਾਲੀ ਹੁੰਦੀ ਆ ਤੇ ਸਾਰੇ ਜਣੇ ਵੇਖਿਆ ਕਰੋ ਜ਼ਰੂਰ।
ਚਲੋ ਇਹ ਆ ਵੀ ਸਾਰੇ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਆ, ਸਾਰੇ ਕਮੈਂਟ ਵੀ ਕਰਦੇ ਨੇ ਵਿੱਚ ਕਿ ਬਹੁਤ ਵਧੀਆ ਵੀਡੀਓ ਬਣਨ ਡਈ ਆ। ਪਰ ਇਹ ਆ ਵੀ ਬਣਾਉਂਦੇ ਹਾਸਾ ਤੇ ਬਹੁਤ ਆਉਂਦਾ ਆ, ਪਰ ਇਹ ਆ ਕਿ ਫਨੀ ਜੀ ਥੋੜੀ ਵਧੀਆ ਲੱਗਦੀ ਆ, ਤੁਹਾਡਾ ਵੀ ਥੋੜਾ ਮਨੋਰੰਜਨ ਹੋ ਜਾਂਦਾ ਨਾਲੇ ਵੇਖਣ ਦੇ ਵਿੱਚ।
ਹਾਸਾ ਤੇ ਫਿਰ ਆਉਣਾ ਹੀ ਆ।
ਤੇ ਇਹ ਸਾਰੇ ਜਾਣੇ ਜਿਨ੍ਹਾਂ ਨੇ ਨਹੀਂ ਭੈਣ ਭਰਾਵਾਂ ਨੇ ਵੇਖੀ, ਉਹ ਸਾਰੇ ਜਾਣੇ ਜ਼ਰੂਰ ਜਾ ਕੇ ਅਨਪੜ੍ਹ ਜਨਾਨੀਆਂ ਵੀਡੀਓ ਵੇਖਿਓ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਾਕੀ ਇਹ ਆ ਵੀ ਚਲੋ ਤੁਹਾਡੀ ਪਿਆਰ ਦੇ ਸਦਕਾ ਹੀ ਆ ਵੀ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ, ਤੇ ਚਲੋ ਅਸੀਂ ਦੂਸਰਾ ਚੈਨਲ ਵੀ ਬਣਾਇਆ ਆ।
ਤੇ ਅਸੀਂ ਦੂਜਾ ਚੈਨਲ ਬਣਾਇਆ।
ਤੇ ਬਾਕੀ ਚਲੋ ਮਿਹਨਤ ਅਸੀਂ ਕਰਨ ਦੇ ਆ ਤੇ ਇਦਾਂ ਹੀ ਕਰਦੇ ਰਵਾਂਗੇ ਤੇ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਠੀਕ ਹੈ ਜੀ।
ਤੇ ਦੂਜੇ ਚੈਨਲ ਤੇ ਜਿਹੜੀ ਚੱਲਣ ਦੀ ਆ ਉਹ ਅਸੀਂ ਹੁਣ ਖਤਮ ਕਰ ਦੇਣੀ ਆ ਛੇਤੀ।
ਉਹ ਵੀਡੀਓ ਹੀ ਜਿਹੜੀ ਘਰ ਦਾ ਉਜਾੜਾ, ਉਹ ਅਸੀਂ ਇੱਕ ਦੋ ਪਾਰਟ ਹੀ ਹੋਰ ਬਣਾਉਣਾ ਵਾ ਤੇ ਉਹਦਾ ਐਂਡ ਕਰ ਦੇਣਾ ਆ।
ਹੂੰ। ਫਿਰ ਉੱਤੇ ਨਵੀਂ ਸ਼ੁਰੂ ਕਰਨੀ ਆ।
ਤੇ ਉਹ ਚੈਨਲ ਤੇ ਫਿਰ ਨਿਊ ਵੀਡੀਓ ਸੋਚਦੇ ਆ ਕੋਈ ਤੇ।
ਤੇ ਇਹ ਸੋਚਣੀ ਆ ਵੀ ਨਵੀਂ ਕਿਹੜੀ ਸ਼ੁਰੂ ਕਰਨੀ ਆ। ਫਿਰ ਸੋਚ ਕੇ ਤੇ
ਚਲੋ ਇਹ ਵੀ ਸੋਚਦੇ ਆ। ਬਾਕੀ ਇਹ ਆ ਵੀ ਚਲੋ ਸਾਰੇ ਭੈਣ ਭਰਾ ਸਾਨੂੰ ਜ਼ਰੂਰ ਦੱਸਿਓ ਵੀ ਉਹ ਚੈਨਲ ਤੇ ਹੁਣ ਅੱਗੇ ਅੱਗੇ ਮਤਲਬ ਵੀ ਕਿਹੜੀ ਵੀਡੀਓ ਸ਼ੁਰੂ ਕਰੀਏ, ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਮਾੜਾ ਜਿਹਾ, ਚੱਲੇ ਵੀ ਥੋੜਾ ਜਿਹਾ ਸੁਝਾਅ ਮਿਲ ਜਾਂਦਾ ਆ ਵੀ ਇਦਾਂ ਥੋੜੀ ਕਨਫਿਊਜ਼ਨ ਜੀ ਆ ਹਾਲੇ ਵੀ ਕਾਹਤੇ ਬਣਾਈਏ।
ਆਹੋ ਇਹ ਤੇ ਹੈ ਹੀ ਆ। ਬਾਕੀ ਇਹ ਆ ਵੀ ਇਹ ਵੀ ਦੱਸਿਓ ਵੀ ਵੀਡੀਓ ਚੰਗੀ ਬਣੀ ਆ ਉਹ।
ਅਨਪੜ੍ਹ ਜਨਾਨੀਆਂ।
ਸਾਰੇ ਜਾਣੇ, ਹਾਂਜੀ, ਸਾਰੇ ਜਾਣੇ ਜ਼ਰੂਰ ਵੇਖਿਓ ਅਨਪੜ੍ਹ ਜਨਾਨੀਆਂ।
ਸਾਰੇ ਜਾਣੇ ਵੇਖਿਓ, ਬਹੁਤ ਮਜ਼ਾ ਆਉਣਾ ਵੇਖਣ ਦਾ। ਸਾਨੂੰ ਬਣਾਉਂਦਿਆਂ ਇੰਨਾ ਹਾਸਾ ਆਉਂਦਾ ਤੇ ਤੁਹਾਨੂੰ ਵੇਖਣ ਵਿੱਚ ਕਿੰਨਾ ਮਜ਼ਾ ਆਊਗਾ। ਤੇ ਬਾਕੀ ਇਹ ਆ ਵੀ ਦਲਜਿੰਦਰ ਦੀਦੀ ਵੀ ਚਲੋ ਬਹੁਤ ਵਧੀਆ ਰੋਲ ਨਿਭਾਉਂਦੇ ਆ, ਤੇ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ, ਆਪਣੇ ਘਰ ਵਾ ਹੁਣ ਜਾ ਕੇ ਮਿਲਾਉਂਦੇ ਆ ਭਲਾ ਵੇਨੇ ਕੀ ਕਰਨ ਦੇ ਆ ਉਹ ਵੀ।
ਤੇ ਹਾਂ, ਪੂਰਾ ਛਦਾ ਕੁੱਟਿਆ ਵਾ ਕੁਝ। ਚੱਲੀਏ ਫਿਰ।
ਉਹ ਪਕੌੜੇ ਨਿਕਲਦੇ ਆ ਨਾਲੇ।
ਪਕੌੜੇ ਨਿਕਲਣੇ, ਪਕੌੜਿਆਂ ਨੇ ਲੇਟ ਕਰ ਦੇਣਾ ਸਾਨੂੰ।
ਨਹੀਂ ਕਰਦੇ ਲੇਟ, ਲਿਆਓ ਨਾਲ ਤੁਹਾਨੂੰ ਵਿਖਾ ਲਈਏ ਸਾਰਿਆਂ ਨੂੰ ਵੀ ਪਕੌੜੇ ਕੱਢਣ ਦੇ ਆ ਆਪਾਂ ਨੇ।
ਆਓ ਜੀ ਤੁਹਾਨੂੰ ਦੱਸੀਏ ਪਕੌੜੇ ਕਿੱਥੇ ਨਿਕਲਣ ਡੇ।
ਆਜੋ, ਇੱਧਰ ਨਿਕਲਦੇ ਆ ਜੀ ਪਕੌੜੇ।
ਸਵੇਰੇ ਸਵੇਰੇ ਹੀ।
ਪਕੌੜੇ ਨਿਕਲਦੇ ਆ ਦੋਵਾਂ ਵੈਰਾਈਟੀਆਂ ਦੇ, ਇੱਕ ਬ੍ਰੈਡ ਵਾਲੇ ਤੇ ਇੱਕ ਆਲੂ ਪਿਆਜ਼ ਵਾਲੇ। ਤੇ ਪਕੌੜੇ ਨਿਕਲਦੇ ਆ ਇਸ ਖੁਸ਼ੀ ਦੇ ਵਿੱਚ ਵੀ ਸਾਡੇ ਆਏ ਆ ਭੂਆ ਜੀ ਹੁਣੀ, ਵੱਡੀ ਭੂਆ ਆਏ ਆ ਤੇ ਨਿੱਕੀ ਭੂਆ ਆਏ ਆ। ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ ਆਪਾਂ, ਉਹ ਉੱਥੇ ਬਾਹਰ ਬੈਠੇ ਨੇ। ਤੇ ਅਸੀਂ ਕਿਹਾ ਚਲੋ ਪਕੌੜੇ ਕੱਢ ਕੇ ਤੇ ਉਹਨਾਂ ਨੂੰ ਖਵਾਲਦੇ ਆ, ਵਾਹਵਾ ਚਿਰ ਬਾਅਦ ਆਏ ਨੇ, ਨਾਲੇ ਬਹਾਨੇ ਨਾਲ ਅਸੀਂ ਵੀ ਖਾ ਲਾਂਗੇ।
ਨਾਲੇ ਅਸੀਂ ਵੀ ਖਾ ਲਾਂਗੇ ਬਹਾਨੇ ਨਾਲ।
ਉਦਾਂ ਮਿਲਦੇ ਨੀ ਤੁਹਾਨੂੰ।
ਤੁਸੀਂ ਵੀ ਕਰ ਦਿਓ ਮੰਮੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਕੀ ਲਾਉਣਾ?
ਕਹਿੰਦੀ ਸਤਿ ਸ਼੍ਰੀ ਅਕਾਲ ਕਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਪਕੌੜੇ ਸਾਡੇ ਕੱਢਣ ਦੇ ਆ ਮੰਮੀ, ਕਿਉਂਕਿ ਅਸੀਂ ਚੱਲੇ ਆ ਵੀਡੀਓ ਬਣਾਉਣ, ਸਾਡਾ ਹੋ ਗਿਆ ਵਾ ਟਾਈਮ ਉਧਰ। ਤੇ ਪਕੌੜੇ ਵੇਖ ਲਓ ਸਾਰੇ ਜਣੇ, ਜਿਹਨੇ ਜਿਹਨੇ ਖਾਣੇ ਆ ਜਾਓ, ਮੂੰਹ 'ਚ ਤਾਂ ਪਾਣੀ ਆਉਣ ਡਿਆ।
ਆ ਗਏ ਭੂਆ ਹੁਣੀ, ਉਹਨਾਂ ਨੂੰ ਬਣਾ ਲਾ।
ਚਲ ਮਿਲਾਉਂਦੇ ਭੂਆ ਉਹਨਾਂ ਨਾਲ, ਆ ਜਾਓ।
ਉਹਨਾਂ ਲਾਗੇ ਸਾਡਾ ਲਾ ਹੁਣ।
ਭੂਆ ਉੱਥੇ ਆ ਜਾਓ, ਅੰਦਰ ਹੀ ਆ ਜਾਓ।
ਮੈਂ ਤੇ ਬਾਹਰ ਬਹਿ ਜਾਣਾ।
ਨਹੀਂ ਨਹੀਂ, ਇੱਥੇ ਆ ਜਾਓ, ਇੱਥੇ ਬੈਠ।
ਅਜੇ ਰਹਿੰਦੀ ਹੋਣਾ ਹੋਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇਹ ਆ ਜੀ ਸਾਡੇ ਭੂਆ ਜੀ ਹੋਣੀ, ਇਹ ਸਾਡੀ ਨਿੱਕੀ ਭੂਆ ਆ ਤੇ ਇਹ ਵੱਡੇ ਭੂਆ ਜੀ ਆ। ਇਹ ਸਾਡੇ ਕੋ ਆਏ ਆ, ਕਿੱਦਣ ਆਏ ਭੂਆ ਤੁਸੀਂ?
ਸ਼ਨੀਵਾਰ।
ਸ਼ਨੀਵਾਰ ਆਏ ਸੀ। ਤੇ ਨਿੱਕੀ ਭੂਆ ਇਹਨਾਂ ਤੋਂ ਪਹਿਲਾਂ ਦੇ ਆਏ ਆ ਤੇ ਅੱਜ ਲੱਗੇ ਇਹਨਾਂ ਨੂੰ ਪਕੌੜੇ ਕੱਢ ਕੇ ਖਵਾ ਲੈਣ। ਤੇ
ਵੇਖਦੇ ਆ ਸਵਾਦ ਕਿਦਾਂ ਦਾ ਵਾ।
ਉਹ ਹੁਣ ਖਾ ਕੇ ਪਤਾ ਲੱਗੂਗਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ, ਹਨਾ ਭੂਆ?
ਹਾਂ ਹਾਂ, ਵਧੀਆ ਲੱਗੂ ਸਵਾਦ ਕਾ।
ਨਾ
ਹਾਂ।
ਚਲੋ ਠੀਕ ਆ ਜੀ, ਆਓ ਚਲੋ ਫਿਰ ਲੇਟ ਹੁੰਦੇ ਆ, ਖਾਓ ਫਿਰ ਤੁਸੀਂ ਪਕੌੜੇ ਦੇ।
ਚੱਲੀਏ ਫਿਰ ਆਪਾਂ।
ਤੇ ਤੂੰ ਪੀ ਲਈ ਹੈ?
ਨਹੀਂ, ਰੋਟੀ ਖਾ ਲਈ ਆ, ਰੋਟੀ ਖਾ ਲਈ, ਹੁਣ ਆਪਾਂ ਚੱਲੀਏ ਤੇ ਹਾਂ।
ਅੱਛਾ, ਚੱਲ ਮੁੜ ਕੇ ਖਾ। ਹਾਂ।
ਲਓ ਜੀ, ਅਸੀਂ ਹੁਣ ਆ ਗਏ ਆ ਦਲਜਿੰਦਰ ਦੀਦੀ ਘਰ ਤੇ ਮਿਲੋ ਹੁਣ ਤੁਸੀਂ ਇਹਨਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਹੀ?
ਇਹ ਵਿਚਾਰੇ ਹਲੇ ਡੇ ਸੀ ਕੰਮ ਧੰਦਾ ਕਰਨ ਤੇ ਅਸੀਂ ਆ ਗਏ ਤੇ ਹੁਣ
ਮੈਨੂੰ ਤਾਂ ਦੱਸਿਆ ਵੀ ਨਹੀਂ ਇਹਨਾਂ ਨੇ ਵੀ।
ਚੱਲ ਕੋਈ ਗੱਲ ਨਹੀਂ। ਤੇ ਬਾਕੀ ਇਹ ਆ ਵੀ ਇਹਨਾਂ ਦਾ ਵੀ ਰੋਲ ਬੜਾ ਵਧੀਆ ਆ ਅਨਪੜ੍ਹ ਜਨਾਨੀਆਂ ਦੇ ਵਿੱਚ, ਸਾਰਿਆਂ ਨੇ ਬਹੁਤ ਪਸੰਦ ਕੀਤਾ ਆ।
ਇਹ ਦੋਵੇਂ ਅਨਪੜ੍ਹ ਬਣੀਆਂ।
ਬਾਕੀ ਦੱਸੋ ਦੀਦੀ ਤੁਸੀਂ ਵੀ, ਤੁਹਾਨੂੰ ਵਧੀਆ ਲੱਗਦਾ ਰੋਲ ਕਰਕੇ ਉਹ ਵਾਲਾ?
ਵਧੀਆ ਲੱਗਦਾ ਵਾ ਕਿ ਉਨੀ ਦੂਸਰੀ ਵੀਡੀਓ ਬਣਾਉਣ ਦਾ ਸਾਨੂੰ ਇੰਨਾ ਮਜ਼ਾ ਨਹੀਂ ਹੁੰਦਾ ਜਿੰਨਾ ਇਹ ਹੁੰਦਾ ਵਾ।
ਸੱਚੀ ਗੱਲ ਬਾਈ, ਨਾ ਹੀ ਹੱਸਨੇ ਆ ਜਦੋਂ ਵੀਡੀਓ ਬਣਾਉਂਦੇ ਆ। ਜਿਹੜਾ ਹੀ ਉਹ ਰੋਲ ਕੀਤਾ ਨਾ ਮੇਕਅਪ ਵਾਲਾ, ਉਹ ਤੇ ਸੱਚੀ ਇੰਨਾ ਵਧੀਆ ਲੱਗਾ ਨਾ, ਉਹ ਆਪਣੇ ਮੂੰਹ ਵੱਲ ਵੇਖ ਕੇ ਹਸਾਈ ਜਾਂਦਾ ਯਾਰ ਲਾਇਆ ਕੀ।
ਇਹ ਜ਼ਿਆਦਾ ਮਜ਼ਾ ਆਉਂਦਾ। ਬਾਕੀ ਇਹ ਆ ਵੀ ਤੁਸੀਂ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਜਿੱਦਾਂ ਤੁਸੀਂ ਦੂਸਰੀ ਵੀਡੀਓ ਨੂੰ ਦੇਣ ਡਏ ਹੋ।
ਹਾਂਜੀ
ਤੇ ਇਹ ਤੇ ਹਾਂ, ਇਹ ਤੇ ਫਨੀ ਵੀਡੀਓ ਆਇਆ ਕਰਨੀਆਂ ਵਾ।
ਇਹ ਤੇ ਅਸੀਂ ਫਨੀ ਵੀਡੀਓ ਰੱਖਣੀ ਆ ਜ਼ਿਆਦਾ।
ਦੂਸਰੀ ਤੇ ਚਲੋ ਦੂਸਰੀਆਂ ਪਾ ਲਿਆ ਕਰਾਂਗੇ।
ਹਾਂਜੀ।
ਇਹ ਤੇ ਇਹੋ ਜਿਹੀਆਂ ਆਇਆ ਕਰਨੀਆਂ ਬਸ ਹਾਸੇ ਵਾਲੀਆਂ ਹੀ।
ਬਾਕੀ ਚੱਲ ਇਹ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗਦੀ ਆ।
ਵੈਸੇ ਤਾਂ ਉੱਦਾਂ ਹੁਣ ਤੱਕ ਜਿੰਨੇ ਵੀ ਕਮੈਂਟ ਆਏ ਸਾਰਿਆਂ ਦੇ ਵਧੀਆ ਹੀ ਆਏ ਆ, ਬਹੁਤ ਵਧੀਆ ਆਏ।
ਨਹੀਂ ਵਧੀਆ ਵਾ, ਸਾਰਿਆਂ ਨੇ ਬਹੁਤ ਪਸੰਦ ਕੀਤੀ
ਹਾਂ
ਸਾਰੇ ਇਹੋ ਕਹਿਣ ਡਿਆ ਵੀ ਇਹ ਵੀਡੀਓ ਖਤਮ ਨਾ ਕਰਿਓ।
ਵੈਸੇ
ਹਾਂ, ਇਹ ਵੀਡੀਓ ਖਤਮ ਨਾ ਕਰਿਓ, ਖਤਮ ਨਾ ਕਰਿਓ।
ਵੀਡੀਓ, ਸਾਰਿਆਂ ਨੇ ਬਹੁਤ ਪਿਆਰ ਦਿੱਤਾ ਹੈ ਤੇ ਚੱਲ ਇਹ ਆ ਵੀ ਅੱਗੇ ਵੀ ਇਦਾਂ ਹੀ ਦਿੰਦੇ ਰਹੋ।
ਹੂੰ।
ਜੇ ਅਸੀਂ ਇਹ ਵੀਡੀਓ ਖਤਮ ਕਰ ਵੀ ਦੇਵਾਂਗੇ ਤੇ ਜਿਹੜੀ ਬਾਅਦ ਵਿੱਚ ਵੀਡੀਓ ਸਾਡੀ ਸ਼ੁਰੂ ਹੋਣੀ, ਉਹ ਵੀ ਇਦਾਂ ਦੀ ਹੋਊਗੀ, ਫਨੀ।
ਇਹ ਤੇ ਫਨੀ ਵੀਡੀਓ ਆਇਆ ਕਰਨਗੀਆਂ, ਫਨੀ ਵੀਡੀਓ ਸ਼ੁਰੂ ਕਰਾਂਗੇ ਹਨਾ,
ਹੂੰ।
ਪਰ ਇਹ ਆ ਵੀ ਦੂਸਰੀ ਵੀਡੀਓ ਨਾਲੋਂ ਨਾ ਇਹ ਵੀਡੀਓ ਬਣਾਉਣ ਦਾ ਜ਼ਿਆਦਾ ਮਜ਼ਾ ਆਉਂਦਾ।
ਕਿਉਂਕਿ ਇਹਦੇ ਵਿੱਚ ਹੱਸ ਲਈਦਾ ਨਾ ਬਥੇਰਾ, ਉਹਦੇ ਵਿੱਚ ਤੇ ਫਿਰ ਉਹੀ ਆ ਰੋਣ ਧੋਣ
ਰੋਣ ਧੋਣ।
ਰੋਣ ਧੋਣ ਹੀ ਆ ਬਸ।
ਜਾਈ
ਕਈ ਵਾਰੀ ਤਾਂ ਉਹਦੇ ਵਿੱਚ ਸੀਨ ਕਰਦੇ ਕਰਦੇ ਨਾ ਖੁਦ ਮਤਲਬ ਇਦਾਂ ਹੋ ਜਾਂਦਾ ਕਿ ਜਿੱਦਾਂ ਆਪਾਂ ਹਨਾ ਰੀਅਲ 'ਚ ਡਏ ਆ।
ਉਹੀ ਨਾ।
ਪਰਸੋਂ ਵੀ ਜਦੋਂ ਆਪਾਂ ਬਣਾਉਣ ਡਏ ਸੀ ਉਹ ਵੀਡੀਓ ਐਂਡ ਤੇ ਜਦੋਂ, ਤੇ ਉਦੋਂ ਵੀ ਮੈਨੂੰ ਇਦਾਂ ਸੀਗਾ ਵੀ ਅਸੀਂ ਰੀਲ ਰੀਅਲ ਵਿੱਚ ਡਏ ਆ, ਇਹ ਸਾਰਾ ਕੁਝ ਕਰਨਾ ਨਾ, ਤੇ ਹੋ ਜਾਂਦਾ ਵਾ ਉਹਦੇ ਵਿੱਚ।
ਚੱਲ ਵਧੀਆ, ਨਾਲੇ ਟਾਈਮ ਪਾਸ ਹੋ ਜਾਂਦਾ ਆ ਤੇ ਨਾਲੇ ਆ ਵੀ ਆਪਣਾ ਕੰਮ ਕਰ ਲਈਦਾ, ਨਾਲੇ ਘਰ ਦੇ ਘਰ।
ਨਾਲੇ ਘਰ ਦੇ ਘਰ ਵਾ।
ਹੂੰ ਹੂੰ ਚੱਲੀਏ ਫਿਰ।
ਚਲੋ ਫਿਰ ਚੱਲੀਏ, ਟਾਈਮ ਹੋ ਗਿਆ ਵਾ।
ਕਿਸੇ ਦਿਨ ਇਹਨਾਂ ਦੇ ਘਰ ਦਾ ਵੀ ਹੋਮ ਟੂਰ ਕਰਾ ਦਿੰਦੇ ਆ।
ਹੁਣ ਜਾਣਾ ਚੱਲਾਂਗੇ। ਮੈਂ ਥੋੜਾ ਜਿਹਾ ਕੰਮ ਰਹਿ ਗਿਆ ਵਾ ਤੇ ਉਹ ਕਰਵਾ ਹੀ ਲਈਏ ਹੁਣ, ਤੇ ਫੇਰ ਹੀ ਚੱਲ ਕਰਵਾ ਲਿਓ।
ਇਹ ਹਲੇ ਦੇ ਆ ਥੋੜੀ ਜਿਹੀ ਤਿਆਰੀ ਜੀ ਕਰਨ, ਪਹਿਲਾਂ ਸ਼ੀਸ਼ੇ ਵਗੈਰਾ ਲਾਏ ਆ ਤੇ ਬਾਕੀ ਕੋਈ ਨਹੀਂ, ਵੀ ਦਿਖਾ ਲਾਂਗੇ।
ਫਿਰ ਇਹਨਾਂ ਦਾ ਘਰ ਵੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ ਵਾ, ਤੇ ਹੈ ਇਕੱਠੇ ਹੀ ਏਦਾਂ ਘਰ ਸਾਡੇ।
ਹਾਂ, ਦੋਵੇਂ ਘਰ ਹੀ ਵਿਖਾ ਦਾਂਗੇ ਨਾ ਇਕੱਠੇ ਹੀ ਫਿਰ।
ਹਾਂ।
ਆ
ਅੱਗੇ ਤੁਸੀਂ ਆਪਣਾ ਇਕੱਲਿਆਂ ਨੇ ਵਿਖਾਇਆ ਹੈ, ਹੁਣ ਦੋਵੇਂ ਇਕੱਠੇ ਵਿਖਾ ਦਿਓ।
ਨਹੀਂ, ਕੋਈ ਨਹੀਂ, ਹੋਮ ਟੂਰ ਕਰਾਵਾਂਗੇ ਇਹਨਾਂ ਦਾ, ਬਸ ਥੋੜੀ ਜਿਹੀ ਤਿਆਰੀ ਹੋ ਜਾਏ ਤੇ ਠੀਕ ਹੈ ਜੀ।
ਚਲੋ ਠੀਕ ਹੈ ਜੀ ਫਿਰ।
ਚਲੋ ਠੀਕ ਹੈ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਆ ਜੀ, ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਹੋਰ ਵਧੀਆ ਲੈ ਕੇ ਆਵਾਂਗੇ ਅੱਗੇ ਹੋਰ ਵਲੌਗ।
Three two one. ਲਓ ਜੀ, ਪਕੌੜੇ ਹੋ ਗਿਆ ਜੀ ਸ਼ੁਰੂ ਤੇ ਸਾਰੇ ਜਣੇ ਲੱਗੇ ਆ ਹੁਣ ਖਾਣ।
ਹੂੰ।
ਮੈਂ ਝਾੜ ਮਸਾਲਾ ਪਾ ਲਈਏ, ਥੋੜਾ ਸਵਾਦ ਵਾ।
ਕਦੀ ਲਾਗੇ ਘਰ ਹੋਣ ਦਾ ਵੀ ਲਵਲੀ ਇੰਨਾ ਫਾਇਦਾ ਹੈਗਾ ਨਾ, ਕਦੀ ਉਧਰ ਕਦੀ ਇੱਧਰ।
ਹਾਂ,
ਹੋਰ ਵਧੀਆ ਕਿ ਜੇ ਇੱਧਰ ਚੀਜ਼ ਬਣੀ ਹੈ ਤੇ ਇੱਧਰੋਂ ਖਾ ਲਈ, ਉੱਧਰ ਬਣੀ ਤੇ
ਲਾਗੇ ਘਰ ਦਾ ਇਹੋ ਫਾਇਦਾ ਵਾ ਕਿ
ਵਧੀਆ ਹੋਇਆ ਓਦਾਂ ਹੀ ਵਿੱਚ ਕੰਧ ਨਹੀਂ
ਉੱਧਰੋਂ ਖਾ ਲਈ।
ਬਸ ਕਰ।
ਕੀਤੀ ਹਨਾ।
ਜਿੱਧਰ ਬਾਸ਼ਨਾ ਆਉਂਦੀ ਆ ਉੱਧਰ ਤੁਰ ਪਏ ਬੰਦਾ।
ਉਦਾਂ ਵੀ ਗੇਟ ਉੱਤੋਂ ਦੀ ਲੰਘ ਕੇ ਜਾਣਾ ਪੈਣਾ ਸੀ ਤੇ ਹੁਣ।
ਹਾਂ,
ਵਾਕਿਆ ਗੱਲ ਠੀਕ ਹੈ।
ਸਵਾਦ ਆ ਭੂਆ?
ਬੜੇ ਸਵਾਦ ਬੜੇ।
ਬੜੇ ਸਵਾਦ।
ਭੂਆ ਸਵਾਦ ਆ।
ਭੂਆ ਸਵਾਦ।
ਨਹੀਂ, ਪਕੌੜੇ।
ਪਕੌੜਿਆਂ ਤੇ ਤੂੰ ਕਿਹਾ ਨੀ, ਤੂੰ ਕਿਹਾ ਸਵਾਦ ਆ ਭੂਆ।
ਬੜੇ ਚਿਰਾਂ ਬਾਅਦ ਪਕੌੜੇ ਕੱਢੇ ਅਸੀਂ।
ਆਹੋ।
ਭੂਆ, ਪਕੌੜੇ ਸਵਾਦ ਆ।
ਨਾ ਕੋਈ ਪ੍ਰੋਗਰਾਮ ਹੀ ਆਇਆ ਮੁੜ ਕੇ।
ਹੂੰ।
ਪ੍ਰੋਗਰਾਮ ਗਰਮੀ ਚ ਹੁਣ ਕਿੱਥੇ ਆਉਣਾ ਵਾ?
ਆ ਜਾਣੇ ਬਸ, ਵੇਖ ਤੇ ਸਹੀ, ਤਿਆਰ ਹੋ ਮਹੀਨਾ।
ਪ੍ਰੋਗਰਾਮ ਮਰਜ਼ੀ ਆਪਣੀ ਹੁੰਦੀ ਹੈ ਕਿ ਜਦੋਂ ਮਰਜ਼ੀ ਕਰ ਲਓ ਪ੍ਰੋਗਰਾਮ।
ਆ ਵੀ ਪ੍ਰੋਗਰਾਮ ਹੀ ਆ ਕਿ।
ਆਹ,
ਤੇ ਹੁਣ ਇਹ ਵੀ ਪ੍ਰੋਗਰਾਮ ਹੀ ਹੈ।
ਹਲਦੇ।
ਹਾਂ।
ਹੁਣ ਗਾੜੀ ਬਸ ਆ ਜਾਣੇ, ਜਨਮ ਦਿਨ ਸ਼ੁਰੂ ਹੋ ਜਾਣੇ ਆ।
ਹਾਂ, ਜਨਮ ਦਿਨ, ਵਿਆਹ। ਹਾਂ।